ਅੱਜ ਉੱਨੀ ਨਵੰਬਰ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ, ਤੇ ਜਿਹੜਾ ਸਕਰੀਨ ਦੇ ਸਾਹਮਣੇ ਪੈਟਰੋਲ ਪੰਪ ਦੇਖੀ ਜਾਂਦੇ ਹੋ, ਇੱਥੇ ਆਪਣੀ ਰਾਤ ਹੈ ਜਿਹੜੀ ਬਤੀਤ ਹੋਈ ਸੀ। ਤੇ ਉੱਥੋਂ ਸਮਾਨ ਸੱਲਾ ਸਾਰਾ ਇਕੱਠਾ ਕਰਕੇ ਤੇ ਆਪਾਂ ਇੱਧਰ ਸਾਹਮਣੇ ਢਾਬਾ ਸੀਗਾ, ਇੱਧਰ ਆ ਗਏ ਆ। ਕੱਪੀ ਕੱਪੀ ਚਾਹ ਪੀਂਦੇ ਆ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਆ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਗੋਆ ਸ਼ਹਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗੋਆ ਸ਼ਹਿਰ ਦਾ ਸਾਊਥ ਏਰੀਆ ਜਿਹੜਾ, ਜਿਹਨੂੰ ਸਾਊਥ ਗੋਆ ਬੋਲਿਆ ਜਾਂਦਾ, ਉਹ ਘੁੰਮਾਂਗੇ। ਕੱਲ੍ਹ ਨੂੰ ਆਪਾਂ ਨਾਰਥ ਗੋਆ 'ਚ ਜਾ ਵੜਾਂਗੇ, ਜਿਹੜਾ ਨਾਰਥ ਈਸਟ ਪੈਂਦਾ ਹੈਗਾ, ਉਹ ਸਾਈਡ ਜਾ ਵੜਾਂਗੇ। ਤੇ ਗੋਆ ਜਿਹੜਾ ਦੋ ਭਾਗਾਂ ਦੇ ਵਿੱਚ ਵੰਡਿਆ ਵਾ, ਸਾਊਥ ਤੇ ਨਾਰਥ। ਤੇ ਆਪਾਂ ਅੱਜ ਸਾਊਥ ਦਾ ਜਿਹੜਾ ਗੋਆ ਪੈਂਦਾ ਉਹ ਸਾਰਾ ਘੁੰਮਾਂਗੇ। ਤੇ ਵੀਡੀਓ ਨਾਲ ਐਂਡ ਤੱਕ ਲਾ ਜ਼ਰੂਰ ਬਣੇ ਰਹੋ। ਵੀਡੀਓ ਚੰਗੀ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਕੇ ਜਾਇਓ। ਤੇ ਹੁਣ ਆਪਾਂ ਅੱਗੇ ਵੱਲ ਚੱਲਦੇ ਹਾਂ, ਕੱਪੀ ਕੱਪੀ ਚਾਹ ਪੀ ਕੇ ਜਾਂਦੇ ਆ ਡਿੰਗ ਦੇ ਤੜਕੇ ਤੜਕੇ, ਕਿਉਂਕਿ ਇੱਧਰਲੀ ਸਾਈਡ ਹੈ ਜਿਹੜਾ ਸਾਊਥ ਏਰੀਆ ਪੈਂਦਾ ਤੇ ਇੱਧਰੋਂ ਆਪਾਂ ਪਿੱਛੋਂ ਸਫ਼ਰ ਕਰਦੇ ਆ। ਤੇ ਇਹ ਭਾਈ ਖਾਸੀਆਂ ਚੜ੍ਹਾਈਆਂ ਪੈਂਦੀਆਂ ਹੈਗੀਆਂ, ਤੇ ਇਹਦੇ ਕਰਕੇ ਜਦੋਂ ਗੱਡੀਆਂ ਲੋਡ ਤੇ ਹੁੰਦੀਆਂ ਫਿਰ ਡਿੰਗਦੀਆਂ ਤੁਰੀਆਂ ਜਾਂਦੀਆਂ ਹੌਲੀ ਹੌਲੀ ਮੱਠੇ ਮੱਠੀ ਚੱਲਦੇ। ਤੇ ਇੱਧਰ ਆਪਣੇ ਨਾਲ ਦੇ ਸਾਥੀਆਂ ਨੇ ਵੀ ਸਮਾਨ ਸੱਲਾ ਸਾਰਾ ਇਕੱਠਾ ਕਰਕੇ ਲਿਆ ਕੇ ਤੇ ਸਾਈਕਲ ਜਿਹੜੇ ਬੋਰਡ ਦੇ ਥੱਲੇ ਲਾ ਰੱਖਿਆ, ਕਿਉਂਕਿ ਕਈ ਵਾਰੀ ਹੁੰਦਾ ਕਿ ਸਟੈਂਡ ਤੇ ਖੜਾ ਦਿੰਦੇ ਆ ਤੇ ਚਾਹ ਚੂ ਪੀਂਦੇ ਆ ਤਾਂ ਫਿਰ ਫਾੜ ਦੇਣੀ ਥੱਲੇ ਵੱਜ ਤੇ ਕੋਈ ਗੇਅਰ ਗੂਰ ਟੁੱਟਣ ਦਾ ਡਰ ਰਹਿੰਦਾ। ਇਹਦੇ ਕਰਕੇ ਆਪਾਂ ਓਟੇ 'ਚ ਹੀ ਖੜਾਉਂਦੇ ਆ। ਸਾਊਥ ਗੋਆ ਦੇ ਰੋਡਾਂ ਉੱਤੇ ਆਪਣੇ ਸਵੇਰ ਦੇ ਪਹਿਲੇ ਪੈਡਲ ਵੱਜਣ ਲੱਗ ਗਏ ਆ। ਤੇ ਹੁਣ ਆਪਾਂ ਜਾ ਰਹੇ ਹਾਂ, ਇੱਥੋਂ ਹੈਗੀ ਸੋਲਾਂ ਕਿਲੋਮੀਟਰ ਇੱਕ ਬੀਚ ਆ ਜਿਹਦਾ ਨਾਮ ਹੈ ਪੋਲਲਮ ਬੀਚ, ਉਧਰ ਜਾ ਰਹੇ ਹਾਂ। ਵਾਹਿਗੁਰੂ ਜੀ, ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ, ਸਾਰਿਆਂ ਦੇ ਦਿਨ ਅੱਜ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਤੇ ਜਿਹੜੀ ਬੀਚ ਤੇ ਆਪਾਂ ਜਾ ਰਹੇ ਹਾਂ ਉਹ ਤੋਂ ਪਹਿਲਾਂ ਕੋਈ ਹੋਰ ਬੀਚ ਆਈ ਤੇ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਜਿਹੜਾ ਗੋਆ ਸ਼ਹਿਰ ਹੈ ਸਮੁੰਦਰ ਦੇ ਕਿਨਾਰੇ ਤੇ ਵਸਿਆ ਹੋਇਆ ਤੇ ਇਹ ਭਾਈ ਬੀਚਾਂ ਵਜੋਂ ਪੂਰੇ ਭਾਰਤ 'ਚ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਭਾਰਤ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਗੋਆ ਸ਼ਹਿਰ ਹੈ ਬਹੁਤ ਜ਼ਿਆਦਾ ਮਸ਼ਹੂਰ ਹੈ ਬੀਚਾਂ ਵਜੋਂ। ਤੇ ਇੱਥੇ ਭਾਈ ਇੱਕ ਇੱਕ ਕਿਲੋਮੀਟਰ, ਦੋ ਦੋ ਕਿਲੋਮੀਟਰ ਬਾਅਦ ਜਿਹੜੀਆਂ ਬੀਚਾਂ ਆਉਂਦੀਆਂ ਰਹਿੰਦੀਆਂ ਤੇ ਕੋਈ ਹੋਰ ਬੀਚ ਆਈ ਤਾਂ ਆਪਾਂ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ। ਜਿਹੜੀਆਂ ਇੱਧਰ ਦੀਆਂ ਕਾਫੀ ਮਸ਼ਹੂਰ ਬੀਚਾਂ ਉਹਨਾਂ ਦੇ ਨਾਮ ਲਿਖੇ ਹੋਏ ਆ। ਅਜੂਨਾ ਬੀਚ ਜਿਹੜੀ ਇੱਥੋਂ ਸੌ ਕਿਲੋਮੀਟਰ ਹੈ ਤੇ ਥੱਲੇ ਦੂਜੇ ਨੰਬਰ ਤੇ ਹੈਗੀ ਹੈ ਕੋਲਵਾ ਬੀਚ ਹੈ ਜਿਹੜੀ ਇਕਵੰਜਾ ਕਿਲੋਮੀਟਰ ਹੈ ਤੇ ਜਿਹੜੀ ਤੇ ਆਪਾਂ ਜਾ ਰਹੇ ਹਾਂ ਥੱਲੇ ਵਾਲੀ ਸਾਈਡ ਤੀਜੇ ਨੰਬਰ ਤੇ ਹੈਗੀ ਹੈ ਪਾਲੋਲ ਬੀਚ ਜਿਹੜੀ ਇੱਥੋਂ ਚੌਦਾਂ ਕਿਲੋਮੀਟਰ ਹੈ। ਇਹ ਇੱਧਰ ਦੀਆਂ ਕਾਫੀ ਮਸ਼ਹੂਰ ਬੀਚਾਂ ਜਿਨ੍ਹਾਂ ਦੇ ਨਾਮ ਲਿਖੇ ਹੋਏ ਹੈ। ਤੇ ਹੁਣ ਆਪਾਂ ਉਧਰ ਨੂੰ ਹੀ ਜਾ ਰਹੇ ਹਾਂ ਜਿੱਧਰ ਇਹ ਬੀਚਾਂ ਪੈਂਦੀਆਂ। ਐਨ ਐਚ ਛਿਆਹਠ ਨੈਸ਼ਨਲ ਹਾਈਵੇ ਹੈ ਜਿਹੜੇ ਤੇ ਆਪਾਂ ਇਸ ਟਾਈਮ ਸਫ਼ਰ ਕਰੀ ਜਾਂਦੇ ਹਾਂ ਤੇ ਇਹ ਅੱਗੇ ਨੂੰ ਪੈਣਗੀਆਂ ਜਿੱਧਰ ਨੂੰ ਆਪਾਂ ਜਾਣਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ। ਗੋਆ ਸ਼ਹਿਰ ਦੀ ਸਾਹਮਣੇ ਝਲਕਦੀ ਹੋਈ ਖੂਬਸੂਰਤੀ, ਹਰੇ ਭਰੇ ਪਹਾੜ ਤੇ ਆਲੇ ਦੁਆਲੇ ਸਮੁੰਦਰ ਪੈਂਦਾ ਜਿਹੜਾ, ਜਿਹਦੇ ਕਰਕੇ ਗੋਆ ਸ਼ਹਿਰ ਬਹੁਤ ਜ਼ਿਆਦਾ ਮਸ਼ਹੂਰ ਹੈ। ਸਾਹਮਣੇ ਲਿਖਿਆ ਹੋਇਆ ਪਾਲੋਲੇਮ ਬੀਚ। ਇੱਧਰਲੀ ਸਾਈਡ ਆਪਾਂ ਨੂੰ ਹਾਈਵੇ ਤੋਂ ਉਤਰਨਾ ਪਊਗਾ, ਇੱਧਰੋਂ ਢਾਈ ਕਿਲੋਮੀਟਰ ਰਹਿ ਜਾਂਦੀ ਹੈ ਸਾਈਡ ਤੇ। ਤੇ ਹੁਣ ਆਪਾਂ ਉਧਰ ਨੂੰ ਚੱਲਦੇ ਹਾਂ। ਸਾਹਮਣੇ ਲਿਖਿਆ ਵਾ welcome ਪਾਲੋਲੇਮ ਬੀਚ, ਜਿੱਥੇ ਆਪਾਂ ਚੱਲੇ ਸੀ ਸਵੇਰ ਉੱਥੋਂ ਇਹ ਸਤਾਰਾਂ ਕਿਲੋਮੀਟਰ ਪੈਂਦੀ ਹੈ। ਅੰਦਰ ਅੰਦਰ ਮੋਟਰਸਾਈਕਲ ਲੱਗੇ ਹੋਏ ਨੇ, ਉੱਧਰ ਪਾਰਕਿੰਗ ਬਣੀ ਹੋਈ ਹੈ। ਚੱਲਦੇ ਹਾਂ, ਸਾਈਕਲ ਪਾਰਕ ਲਾਉਂਦੇ ਹਾਂ ਤਾਂ ਫਿਰ ਆਪਾਂ ਇੱਥੋਂ ਦਾ ਆਲਾ ਦੁਆਲਾ ਘੁੰਮਦੇ ਹਾਂ। ਸਾਹਮਣੇ ਜਿਹੜੀ ਬੀਚ ਵੇਖੀ ਜਾਂਦੇ ਹੋ ਇਹਦਾ ਨਾਮ ਹੈਗਾ ਪਾਲੋਲਮ ਬੀਚ ਤੇ ਸਾਊਥ ਗੋਆ ਦੇ ਵਿੱਚ ਇਹ ਬੀਚ ਪੈਂਦੀ ਹੈ ਤੇ ਆਲੇ ਦੁਆਲੇ ਨਾਰੀਅਲ ਦੇ ਪੇੜ ਤੇ ਹਰੇ ਭਰੇ ਪਹਾੜਾਂ ਨਾਲ ਘਿਰੀ ਹੋਈ ਇਹ ਬੀਚ ਹੈ ਤੇ ਬੜਾ ਸੋਹਣਾ ਇੱਥੇ ਸ਼ਾਂਤਮਈ ਮਾਹੌਲ ਹੈ। ਤੇ ਇਹ ਭਾਈ ਬੀਚ ਅੰਗਰੇਜ਼ਾਂ ਵਜੋਂ ਬਹੁਤ ਜ਼ਿਆਦਾ ਮਸ਼ਹੂਰ ਹੈ। ਇੱਥੇ ਜਿਹੜੇ ਗੋਰੇ ਲੋਕ ਹੈ, ਜਿਹਨੂੰ ਆਪਾਂ ਅੰਗਰੇਜ਼ ਬੋਲਦੇ ਹਾਂ, ਬਹੁਤ ਜ਼ਿਆਦਾ ਆਉਂਦੇ ਆ ਇਸ ਬੀਚ ਦੇ ਉੱਤੇ। ਤੇ ਇੱਕ ਗੱਲ ਹੋਰ, ਜਿਹੜੀਆਂ ਵੀ ਹਿੰਦੀ ਮੂਵੀਆਂ ਗੋਆ ਦੇ ਵਿੱਚ ਬਣੀਆਂ ਤੇ ਉਹ ਭਾਈ ਇਸ ਬੀਚ ਦੇ ਉੱਤੇ ਬਣੀਆਂ ਹੋਈਆਂ। ਤੇ ਇੱਕ ਗੱਲ ਹੋਰ ਕਿ ਆਪਾਂ ਕਹਿ ਦਿੰਦੇ ਹਾਂ ਕਿ ਗੋਰੇ ਲੋਕ ਭਾਈ, ਜਿਵੇਂ ਆਪਾਂ ਆਮ ਹੀ ਮੂਵੀਆਂ ਵਿੱਚ ਦੇਖਦੇ ਹਾਂ ਕਿ ਭਾਈ ਗੋਰੇ ਲੋਕ ਐ ਸਮੁੰਦਰ ਦੇ ਕਿਨਾਰੇ ਨਹਾ ਕੇ ਤੇ ਮੇਚ ਜਿਹੇ ਬਣੇ ਹੁੰਦੇ ਤੇ ਉਹਨਾਂ ਦੇ ਉੱਤੇ ਜਾ ਕੇ ਲੰਮ ਲੇਟ ਹੋ ਜਾਂਦੇ ਤੇ ਉੱਤੇ ਛਤਰੀਆਂ ਜਿਹੀਆਂ ਬਣੀਆਂ ਹੁੰਦੀਆਂ। ਤੇ ਉਹ ਭਾਈ ਇਸ ਬੀਚ ਦੇ ਉੱਤੇ ਆਮ ਹੀ ਹੈ, ਜਿਹੜੀਆਂ ਆਪਾਂ ਤੁਹਾਡੇ ਨਾਲ ਇਸ ਵੀਡੀਓ 'ਚ ਨਹੀਂ ਸਾਂਝੀਆਂ ਕਰ ਸਕਦੇ ਕਿਉਂਕਿ ਆਪਣੀ ਵੀਡੀਓ ਘਰ ਪਰਿਵਾਰ ਬੈਠ ਕੇ ਦੇਖਦੇ ਆ, ਜਵਾਕ ਵੀ ਦੇਖਦੇ ਆ, ਮਾਤਾ ਵੀ ਦੇਖਦੀਆਂ, ਭੈਣਾਂ ਵੀ ਦੇਖਦੀਆਂ, ਬਜ਼ੁਰਗ ਵੀ ਦੇਖਦੇ ਆ। ਐਸੇ ਕਰਕੇ ਆਪਾਂ ਸਾਫ਼ ਸੁਥਰੀ ਗੱਲਬਾਤ ਕਰਦੇ ਰਹਿੰਦੇ ਹਾਂ, ਜਿਹੜੀ ਚੀਜ਼ ਆਪਾਂ ਤੁਹਾਡੇ ਨਾਲ ਨਹੀਂ ਸਾਂਝੀ ਕਰ ਸਕਦੇ।
ਦੂਜੀ ਗੱਲ, ਇੱਥੇ ਭਾਈ ਮਹਿੰਗਾਈ ਬਹੁਤ ਹੈ। ਜਿਵੇਂ ਆਪਾਂ ਕੋਈ ਪਾਸਿਓਂ ਪਾਣੀ ਦੀ ਬੋਤਲ ਵੀਹ ਰੁਪਈਆਂ ਦੀ ਲੈਂਦੇ ਹਾਂ ਤੇ ਇੱਥੇ ਦਸ ਰੁਪਈਏ ਚੀਜ਼ ਮਹਿੰਗੀ ਮਿਲੂਗੀ, ਜਿਵੇਂ ਤੀਹ ਚਾਲੀ ਰੁਪਈਆਂ ਦੀ ਪਾਣੀ ਦੀ ਬੋਤਲ ਮਿਲੂਗੀ, ਕਿਉਂਕਿ ਇੱਥੇ ਫੋਰਨ ਦੇ ਲੋਕ ਬਹੁਤ ਜ਼ਿਆਦਾ ਆਉਂਦੇ ਤੇ ਉਸੇ ਕਰਕੇ ਇੱਥੇ ਮਹਿੰਗਾਈ ਬਹੁਤ ਹੈ। ਤੁਸੀਂ ਜਿਹੜੇ ਮੇਰੇ ਪਿੱਛੇ ਤਾਂ ਕਮਰੇ ਬਣੇ ਦੇਖਦੇ ਹੋ ਤਾਂ ਭਾਈ ਇਹ ਰੈਂਟ ਤੇ ਮਿਲਦੇ ਆ। ਇੱਥੇ ਤੁਸੀਂ ਦਸ ਦਿਨ, ਪੰਜ ਦਿਨ, ਦਿਨ ਰਾਤ ਕਦੋਂ ਮਰਜ਼ੀ ਇਹ ਭਾਈ ਕਮਰੇ ਲੈ ਸਕਦੇ ਹੋ। ਇਹ ਬੀਚ ਦੇ ਕਿਨਾਰੇ ਤੇ ਕਮਰੇ ਬਣੇ ਹੋਏ ਆ, ਥੱਲੇ ਇਹਨਾਂ ਦੇ ਹੋਟਲ ਬਣੇ ਹੋਏ ਆ ਤੇ ਥੱਲੇ ਭਾਈ ਗੋਰੇ ਆਪਦਾ ਜਿਹੜੀਆਂ ਛਤਰੀਆਂ ਬਣੀਆਂ ਹੁੰਦੀਆਂ ਤੇ ਉੱਥੇ ਭਾਈ ਨਹਾ ਕੇ ਇੱਥੇ ਬੀਚ ਦੇ ਕਿਨਾਰੇ ਤੇ ਉੱਥੇ ਲੰਮ ਲੇਟ ਹੋ ਜਾਂਦੇ ਆ। ਇਹ ਬੀਚ ਦਾ ਇਸ ਦਾ ਗੱਲਬਾਤ ਹੈ। ਤੇ ਹੁਣ ਆਪਾਂ ਅੱਗੇ ਵੱਲ ਚੱਲਾਂਗੇ ਤੇ ਹੁਣ ਦੇਖਦੇ ਹਾਂ ਕਿਹੜੀ ਬੀਚ ਦੇਖਾਂਗੇ। ਤੇ ਭਾਈ ਇੱਥੇ ਜ਼ਿਆਦਾਤਰ ਗੋਆ, ਜਿਵੇਂ ਆਪਾਂ ਪਹਿਲਾਂ ਹੀ ਦੱਸਦੇ ਆਏ ਹਾਂ ਕਿ ਬੀਚਾਂ ਵਜੋਂ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਜਿਹੜੀਆਂ ਗੱਲਾਂ ਬਾਤਾਂ ਆਮ ਹੀ ਆਪਾਂ ਸੁਣਦੇ ਆਏ ਹਾਂ ਵੀ ਗੋਆ ਕਿਸ ਕਾਰਨ ਮਸ਼ਹੂਰ ਹੈ, ਕੀ ਗੱਲਾਂ ਬਾਤਾਂ, ਤੇ ਉਹ ਇਸ ਬੀਚ ਦੇ ਉੱਤੇ ਆਮ ਹੀ ਆ, ਜਿਹੜੀਆਂ ਤੁਹਾਡੇ ਨਾਲ ਆਪਾਂ ਨਹੀਂ ਸਾਂਝੀਆਂ ਕਰ ਸਕਦੇ ਆਪਣੇ ਵੀਡੀਓ ਰਾਹੀਂ। ਤੇ ਹੁਣ ਆਪਾਂ ਅੱਗੇ ਵੱਲ ਵਧਦੇ ਹਾਂ। ਤੇ ਜਿਹੜੀਆਂ ਤੁਸੀਂ ਭਾਈ ਆਸੇ-ਪਾਸੇ ਕਿਸ਼ਤੀਆਂ ਹੀ ਵੇਖੀ ਜਾਂਦੇ ਹੋ, ਇਹ ਭਾਈ ਝੂਟਾ ਝਾਟਾ ਦਵਾ ਲਿਆਉਂਦੀਆਂ ਤੇ ਇਹ ਉਹ ਥੋੜੇ ਘਾਣੇ ਰੁਪਈਏ ਲੈਂਦੀਆਂ। ਤੇ ਐਕਟੀਵਿਟੀ ਕਰਨ ਨੂੰ ਵੀ ਅੱਗੇ ਭਾਈ ਉਹ ਬਣਿਆ ਵਾ, ਉੱਥੇ ਐਕਟੀਵਿਟੀ ਵੀ ਕਰ ਸਕਦੇ ਆ। ਤੇ ਇਹ ਬੀਚ ਹੈ ਜਿਹੜੀ ਦੋ ਤੋਂ ਤਿੰਨ ਕਿਲੋਮੀਟਰ ਲੰਮੀ ਬੀਚ ਹੈ। ਬੀਚ ਦੇਖ ਕੇ ਤਾਂ ਆਪਾਂ ਅੱਗੇ ਵੱਲ ਵਧ ਗਏ ਸੀਗੇ ਤੇ ਆਸੇ-ਪਾਸੇ ਇੱਧਰ ਨਿੱਕੇ ਨਿੱਕੇ ਕਿਆਰੀਆਂ ਬਣਾਈਆਂ ਹੋਈਆਂ ਉੱਚੀਆਂ ਨੀਵੀਆਂ ਤੇ ਆ ਭਾਈ ਪਰਾਲੀ ਦੇ ਕੁੱਪ ਲਾਏ ਪਏ ਆ। ਪਹਿਲੇ ਲੋ 'ਚ ਆਪਾਂ ਦੋ ਤੋਂ ਢਾਈ ਕਿਲੋਮੀਟਰ ਦੀ ਚੜ੍ਹਾਈ ਚੜ੍ਹ ਗਏ ਆ ਤੇ ਹਜੇ ਤੱਕ ਅੱਗੇ ਚੜ੍ਹਾਈ ਖਤਮ ਨਹੀਂ ਹੋਈ। ਇੱਧਰ ਵੀ ਪਹਿਲਾ ਗੇਰਾ ਤੇ ਇੱਧਰ ਵੀ ਪਹਿਲਾ ਗੇਰਾ। ਹੌਲੀ ਹੌਲੀ ਮੱਠੀ ਮੱਠੀ ਚਾਲ ਤੇ ਤੁਰਿਆ ਜਾਂਦਾ ਸਾਈਕਲ। ਗੱਲਬਾਤ ਐਵੇਂ ਹੈ ਕਿ ਜਦੋਂ ਥੋੜ੍ਹਾ ਜਿਹਾ ਸਾਹ ਚੜ੍ਹਦਾ ਸੀ ਆਪਾਂ ਨੂੰ ਗੇਅਰ ਛੋਟਾ ਕਰਦੇ ਆਏ, ਤੇ ਹੁਣ ਆਪਾਂ ਡੇਢ ਦੋ ਕਿਲੋਮੀਟਰ ਦੀ ਚੜ੍ਹਾਈ ਚੜ੍ਹ ਗਏ ਤਾਂ ਫਿਰ ਜਮਾਂ ਹੀ ਪਹਿਲੇ ਲੋ ਤੇ ਲਾ ਕੇ ਤੇ ਹੌਲੀ ਹੌਲੀ ਚੜ੍ਹਾਈ ਚੜ੍ਹੀ ਜਾਂਦੇ ਆ। ਤੇ ਇੱਥੇ ਗਰਮੀ ਬਹੁਤ ਜ਼ਿਆਦਾ, ਕਹਿ ਦਈਏ ਵੀ ਹੱਦ ਤੋਂ ਪਰੇ ਗਰਮੀ ਹੈ ਆਹ ਮੌਸਮ ਦੇ ਵਿੱਚ ਵੀ, ਕਿਉਂਕਿ ਸਮੁੰਦਰ ਨੇੜੇ ਪੈਂਦਾ, ਉਹਦੇ ਕਰਕੇ ਗਰਮੀ ਇੱਥੇ ਗੋਆ ਸ਼ਹਿਰ ਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਰਹਿੰਦੀ ਹੈ। ਜਦੋਂ ਆਪਾਂ ਕਸ਼ਮੀਰ ਗਏ ਸੀ ਜੰਮੂ ਤੋਂ ਗਾਂਹ, ਉੱਥੇ ਪਤਨੀਟੌਪ ਪਿਆ ਸੀ ਤੇ ਉੱਥੇ ਵੀ ਐਵੇਂ ਚੜ੍ਹਾਈ ਸੀਗੀ। ਕਿਵੇਂ ਚੋਬਰਾ,
ਠੀਕ ਹੈ।
ਕਿੰਨੇ ਕਿਲੋਮੀਟਰ ਚੜ੍ਹਾਈ ਪੱਟ ਕੇ ਆਏ ਆ?
ਕਿਲੋਮੀਟਰ ਹੋਊ ਲਗਾਤਾਰ।
ਕਿਲੋ ਤੋਂ ਡੇਢ ਕਿਲੋਮੀਟਰ ਹੋਊਗੀ।
ਇੰਨੀ।
ਤੇ ਹਜੇ ਤੱਕ ਚੜ੍ਹਾਈ ਜਿਹੜਾ ਖਤਮ ਨਹੀਂ ਹੋਈ, ਪਿੱਛੇ ਆਉਂਦੀ ਹੈ ਬੱਸ ਡਿੰਗਦੀ ਤੁਰੀ, ਮੁੜਕੋ ਮੁੜਕੀ ਹੋਏ ਖੜੇ ਆ।
ਮੈਂ ਆ ਕੇ ਨਹੀਂ ਨਿਕਲ ਗਈ।
ਛੰਨਿਆਂ ਤੋਂ ਤੁਸੀਂ ਹਿਸਾਬ ਲਾ ਹੀ ਸਕਦੇ ਹੋ ਵੀ ਗਰਮੀ ਕਿੰਨੀ ਕੁ ਹੈ ਤੇ ਚੜ੍ਹਾਈ ਕਿੰਨੀ ਕੁ ਕੈੜੀ ਪਈ ਹੈ ਇੱਕੇ ਦਮ। ਤਿੰਨ ਤੋਂ ਅੱਜ ਆਪਾਂ ਫੇਰ ਚਾਰ ਹੋ ਗਏ ਆ। ਆਪਣੇ ਅੱਗੇ ਜਿਹੜਾ ਬਾਈ ਆਈ ਜਾਂਦਾ, ਇਹ ਵੀ ਆਲ ਇੰਡੀਆ ਟੂਰ ਕਰੀ ਜਾਂਦਾ।
ਤੇ ਆਪਣੇ ਚੜ੍ਹਾਈ ਚੜ੍ਹ ਕੇ ਤੇ ਜੋ ਢਾਲ ਉਤਰੀ ਜਾਂਦੇ ਸੀਗੇ ਤੇ ਬਾਈ ਢਾਬੇ ਤੇ ਖੜਾ ਸੀ ਤੇ ਇੱਕਦਮ ਆਵਾਜ਼ ਮਾਰੀ, ਆਪਾਂ ਨਾਲ ਦੀ ਨਾਲ ਬ੍ਰੇਕਾਂ ਮਾਰਤੀਆਂ। ਜਦੋਂ ਆਪਦੇ ਕਿੱਤੇ ਦਾ ਕੋਈ ਮਿੱਤਰ ਮਿਲਦਾ ਤਾਂ ਫਿਰ ਖੁਸ਼ੀ ਦੁੱਗਣੀ ਹੁੰਦੀ ਹੈ। ਰੁਕ ਕੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਤੇ ਹੁਣ ਬਾਈ ਆਪਣੇ ਨਾਲ ਹੀ ਜਾਈ ਜਾਂਦਾ। ਤੇ ਅੱਗੇ ਆਪਾਂ ਚੜ੍ਹਾਈ ਚੜੂਈ ਲੰਘ ਕੇ ਤੇ ਫਿਰ ਬਾਈ ਨਾਲ ਵਾਰਤਾਲਾਪ ਸਾਂਝੀ ਕਰਦੇ ਆਂ, ਪੁੱਛਦੇ ਆਂ ਕਿੱਧਰੋਂ ਆਇਆ ਤੇ ਕਿੱਧਰ ਕਿੱਧਰ ਦਾ ਬਾਈ ਦਾ ਰੂਟ ਹੈ। ਤੇ ਬਾਈ ਕਹਿੰਦਾ ਭਾਈ ਮੈਂ ਇੱਧਰੋਂ ਘੁੰਮਦਾ ਘੁਮਾਉਂਦਾ ਤੇ ਰਾਜਸਥਾਨ ਤੋਂ ਪੰਜਾਬ ਆਉਂਗਾ। ਤੇ ਬਾਈ ਨੂੰ ਆਪਾਂ ਆਪਣਾ ਟੈਲੀਫੋਨ ਦਾ ਨੰਬਰ ਦੇਤਾ ਵੀ ਜਦੋਂ ਰਾਜਸਥਾਨ ਜਾਂ ਪੰਜਾਬ ਆਇਆ ਤਾਂ ਇੱਕ ਵਾਰੀ ਘੰਟੀ ਮਾਰਦੀ, ਆਪਾਂ ਤੁਹਾਡੀ ਸੇਵਾ 'ਚ ਹਾਜ਼ਰ ਰਵਾਂਗੇ। ਜਿਹੜਾ ਆਪਾਂ ਨੂੰ ਦੁਪਹਿਰ ਤੋਂ ਪਹਿਲਾਂ ਜਿਹੜਾ ਚੌਥਾ ਬਾਈ ਮਿਲਿਆ ਸੀ ਆ, ਤੇ ਉਹਦੇ ਨਾਲ ਥੋੜੀ ਵਾਰਤਾਲਾਪ ਸਾਂਝੀ ਕਰ ਲਈਏ। ਤੇ ਇਹ ਬਾਈ ਨੇ ਆਪਦਾ ਬੋਰਡ ਲਿਖ ਕੇ ਲਾ ਰੱਖਿਆ ਆਲ ਇੰਡੀਆ ਰਾਈਡਰ, ਤੇ ਇਹ YouTube, Facebook, Instagram ਦੀ ਇਹ ਬਾਈ ਦੀ ਆਈਡੀ ਹੈ। ਤੇ ਬਾਈ ਨਾਲ ਗੱਲਬਾਤ ਕਰਦੇ ਹਾਂ। Hello,
Hello,
कहाँ से हो sir?
Andhra Pradesh Chittoor.
Andhra Pradesh Chittoor.
Chittoor.
Okay, आपको हिंदी कम आती है ना? थोड़ी थोड़ी आती है हिंदी।
थोड़ा थोड़ा हिंदी,
ओके, ज़्यादा क्या बोलते हो language?
Telugu, English.
Telugu, English. Okay, कौन सी कौन सी स्टेट होगी?
Tamil Nadu, Kerala, Karnataka complete.
Okay, आगे next.
Next Goa. Next Pune, Mumbai, Maharashtra, Gujarat, Rajasthan, Punjab, Haryana, Ladakh, Uttarakhand, New Delhi, Nepal country.
ठीक है,
Explore India and Jai Jawan Jai Kisan.
okay, ਠੀਕ ਹੈ, ਠੀਕ ਹੈ। ਬਹੁਤ ਸੋਹਣਾ ਮੈਸੇਜ ਦਿੰਦਾ ਬਾਈ, ਕਹਿੰਦਾ ਵੀ ਜੈ ਜਵਾਨ ਦਾ ਜੈ ਕਿਸਾਨ ਦਾ ਮੋਟਿਵ ਹੈ ਮੇਰਾ ਵੀ, ਕਹਿੰਦਾ ਮੈਂ ਆਲ ਇੰਡੀਆ ਟੂਰ ਕਰ ਰਿਹਾ। तो राजस्थान आना, मैं राजस्थान से हूँ, गंगानगर, Punjab border.
Okay, Ganganagar. Okay,
तो आप मेरे पास ਨੰਬਰ ਆ ਗਿਆ ਤਾਂ ਆਪ ਮੇਰੇ को ਕਾਲ ਜ਼ਰੂਰ ਕਰਨਾ। ਓਕੇ, ਤੇ ਬਾਈ ਨਾਲ ਦੇਖਦੇ ਹਾਂ ਅੱਜ ਦਾ ਸਫ਼ਰ ਆਪਣਾ ਕਿੱਥੋਂ ਤੱਕ ਰਹਿੰਦਾ, ਕੀ ਗੱਲਬਾਤ ਹੁੰਦੀ ਹੈ, ਕਿ ਆਪਣੇ ਨਾਲ ਅੱਜ ਦੀ ਰਾਤ ਬਾਈ ਇਕੱਠੇ ਬਿਤਾਵਾਂਗੇ ਜਾਂ ਬਾਈ ਅੱਡ ਦਾ ਰਾਹ ਫੜਦਾ, ਕਿਉਂਕਿ ਬਾਈ ਨੇ ਜਾਣਾ ਇੱਥੋਂ ਮੁੰਬਈ। ਆਪ ਅਭੀ ਮੁੰਬਈ ਜਾਓਗੇ ਨਾ ਇਧਰ ਸੇ?
Mumbai.
ਹਮ Nanded Sahib ਜਾਏਂਗੇ।
Mumbai to Maharashtra, Maharashtra Gujarat, Rajkot, Rajasthan, Punjab.
ਹਾਂ, Okay. ਤੇ ਬਾਈ ਨੇ ਇੱਥੋਂ ਬੰਬਈ ਜਾਣਾ ਤੇ ਆਪਣਾ ਟੂਰ ਥੋੜਾ ਜਿਹਾ ਅੱਡ ਆ, ਆਪਾਂ ਨੰਦੇੜ ਸਾਹਿਬ ਜਾਣਾ, ਤੇ ਐਸੇ ਕਰਕੇ ਆਪਣਾ ਰੂਟ ਥੋੜਾ ਜਿਹਾ ਵੱਖ ਹੋ ਜੂਗਾ। ਤੇ ਦੇਖਦੇ ਹਾਂ ਅੱਜ ਦੀ ਰਾਤ ਆਪਣੇ ਨਾਲ ਹੀ ਬਿਤਾਉਂਦੇ ਹੈਗੇ ਜਾਂ ਕਿਤੇ ਅੱਡ ਬੀਤਦੀ ਹੈ। ਤੇ ਇੱਥੋਂ ਆਪਾਂ ਪੰਜ ਤੋਂ ਛੇ ਕਿਲੋਮੀਟਰ ਅੱਗੇ ਬੀਚ ਪਊਗੀ ਤੇ ਉਹ ਦੇਖਣ ਚੱਲਾਂਗੇ। ਤੇ ਅੱਜ ਦੀ ਰਾਤ ਮੈਨੂੰ ਲੱਗਦਾ ਉੱਥੇ ਬਤੀਤ ਕਰਾਂਗੇ, ਕਿਉਂਕਿ ਸਮਾਂ ਹੀ ਸਾਢੇ ਪੰਜ ਦਾ ਹੋ ਗਿਆ ਤੇ ਉੱਥੇ ਉੱਥੇ ਪਹੁੰਚਦੇ ਪਹੁੰਚਦੇ ਆਪਾਂ ਨੂੰ ਸਾਢੇ ਛੇ ਹੋ ਜਾਣਗੇ। ਦੇਖਦੇ ਹਾਂ ਕੀ ਗੱਲਬਾਤ ਹੁੰਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਉਧਰ ਨੂੰ, ਜਿਹੜੀ ਛੇ ਕਿਲੋਮੀਟਰ ਦੇ ਲਵੇ ਤਵੇ ਬੀਚ ਪੈਂਦੀ ਹੈ। ਗੋਆ ਸ਼ਹਿਰ ਤੋਂ ਆਪਾਂ ਥੋੜਾ ਜਿਹਾ ਪਿੱਛੇ ਹਾਈਵੇ ਤੋਂ ਛੇ ਕਿਲੋਮੀਟਰ ਸਾਈਡ ਤੇ ਆਏ ਆ, ਜਿੱਧਰਲੇ ਪਾਸੇ ਸਮੁੰਦਰ ਪੈਂਦਾ। ਤੇ ਪਹੁੰਚਦੇ ਸਾਰ ਹੀ ਸਾਹਮਣੇ ਪੈਰਾਗਲਾਈਡਿੰਗ ਹੋਈ ਜਾਂਦੀ ਹੈ। ਭਈ ਉਹ ਉੱਡਿਆ ਜਾਂਦਾ, ਜ਼ੂਮ ਕਰਕੇ ਦਿਖਾ ਦਿੰਨੇ ਆ।
ਇਹ ਵੀ ਇੱਥੇ ਹੁੰਦੀ ਹੈ। ਤੇ ਇਸ ਬੀਚ 'ਚ ਕਹਿੰਦੇ ਕਿ ਸ਼ਾਮ ਨੂੰ ਰੌਣਕ ਬਹੁਤ ਜ਼ਿਆਦਾ ਹੁੰਦੀ ਹੈ। ਇਸ ਬੀਚ ਤੇ ਪੈਰਾਗਲਾਈਡਿੰਗ ਵੀ ਹੁੰਦੀ ਹੈ, ਜਿਵੇਂ ਤੁਸੀਂ ਪਹਿਲਾਂ ਹੀ ਦੇਖ ਲਈ ਹੈ, ਜਿਹੜਾ ਗੁਬਾਰਾ ਜਿਹਾ ਉੱਡੀ ਜਾਂਦਾ ਸੀਗਾ। ਤੇ ਇੱਧਰ ਭਾਈ ਇਹ ਸਮੁੰਦਰ ਵਿੱਚ ਜਾਣ ਵਾਸਤੇ ਕਿਸ਼ਤੀ ਤਿਆਰ ਕਰੀ ਖੜਿਆ ਤੇ ਕਿਨਾਰੇ ਤੇ ਖੜੀ ਹੈ, ਤੇ ਐਸੇ ਕਰਕੇ ਇਹਨੂੰ ਸਮੁੰਦਰ ਦੇ ਨੇੜੇ ਲੈ ਕੇ ਜਾਈ ਜਾਂਦੇ ਚੱਕ ਕੇ, ਤੇ ਵਿੱਚ ਜਿਹੜਾ ਮੱਛੀਆਂ ਫੜਨ ਵਾਲਾ ਵੱਡਾ ਜਾਲ ਰੱਖੀ ਬੈਠੇ ਆ। ਤੇ ਹੌਲੀ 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 ਫੱਟੇ ਲਾ ਕੇ ਅੱਗੇ ਨੂੰ ਘਸੀੜ ਕੇ ਲੈ ਕੇ ਜਾਈ ਜਾਂਦੇ ਆ, ਚੱਕ ਚੁੱਕ ਕੇ ਕਿਵੇਂ ਮਰਜ਼ੀ ਲੈ ਕੇ ਜਾਣ। ਜਿਵੇਂ ਟਰੈਕਟਰ ਫਸ ਜਾਂਦਾ ਤਾਂ ਆਪਾਂ ਥੱਲੇ ਫੱਟੇ ਫੁੱਟੇ ਨਹੀਂ ਰੱਖਦੇਗੇ, ਉਵੇਂ ਕਿਸ਼ਤੀ ਥੱਲੇ ਫੱਟੇ ਰੱਖੀ ਬੈਠੇ ਆ। ਆਹ ਦੇਖੋ, ਅੱਗੇ ਦੀ ਅੱਗੇ ਰੱਖੀ ਜਾਂਦੇ ਤੇ ਇੱਧਰ ਰੱਸਾ ਪਾ ਰੱਖਿਆ ਹੈਗਾ ਖਿੱਚਣ ਵਾਸਤੇ। ਸਮੁੰਦਰ ਦੇ ਕਿਨਾਰੇ ਲੈ ਕੇ ਜਾਂਦੇ। ਪਾਣੀ ਜਿਹੜਾ ਵਾਹਵਾ ਹਟਵਾਂ ਹੈ ਅੱਜ। ਇੱਥੇ ਭਾਈ ਵੱਖਰੀਆਂ ਵੱਖਰੀਆਂ ਐਕਟੀਵਿਟੀਆਂ ਹੁੰਦੀਆਂ ਤੇ ਬੀਚ ਖਾਸੀ ਲੰਮੀ ਹੈ। ਉਹ ਪਿੱਛੇ ਵੀ ਜਿਹੜਾ ਪੈਰਾਗਲਾਈਡਿੰਗ ਹੋਈ ਜਾਂਦੀ ਹੈ। ਤੇ ਇੱਧਰ ਭਾਈ ਇਹਨਾਂ ਨੇ ਜਿਹੜਾ ਗੁਬਾਰਾ ਜਿਹਾ ਉੱਡੀ ਜਾਂਦਾ ਸੀ ਤੇ ਉਹ ਭਾਈ ਲਾਹ ਕੇ ਥੱਲੇ ਰੱਖ ਰੱਖਿਆ। ਹੁਣ ਕੋਈ ਕਸਟਮਰ ਹੋਣਾ ਨਹੀਂਗਾ। ਤੇ ਇੱਧਰ ਬਾਈ ਗੋਰੇ ਫੁੱਟਬਾਲ ਖੇਡੀ ਜਾਂਦੇ ਆ। ਪੂਰੀ ਬੀਚ ਭਰੀ ਪਈ ਆ ਘੁੰਮਣ ਫਿਰਨ ਵਾਲਿਆਂ ਨਾਲ। ਤੇ ਇੱਥੇ ਵੀ ਜਿਹੜੇ ਵਿਦੇਸ਼ਾਂ ਤੋਂ ਗੋਰੇ ਕਹਿ ਦਈਏ, ਜਿਹਨੂੰ ਆਪਾਂ ਅੰਗਰੇਜ਼ ਕਹਿੰਦੇ ਆ, ਉਹ ਵੀ ਬਾਈ ਇੱਥੇ ਬਹੁਤ ਘੁੰਮਣ ਆਉਂਦੇ। ਤੇ ਇਹ ਆਪਣਾ ਨਾਲ ਨਵਾਂ ਸਾਥੀ ਜਿਹੜਾ ਆਪਣੇ ਨਾਲ ਅੱਜ ਦੁਪਹਿਰ ਦਾ ਨਾਲ ਹੀ ਆਪਣੇ ਘੁੰਮੀ ਜਾਂਦਾ ਅੱਜ, ਤੇ ਅੱਜ ਦੀ ਰਾਤ ਆਪਣੇ ਨਾਲ ਹੀ ਇਹ ਬਤੀਤ ਕਰੂਗਾ। ਹੌਲੀ ਹੌਲੀ ਕਰਦਿਆਂ ਕਰਦਿਆਂ ਭਾਈ ਇਹ ਸਮੁੰਦਰ ਦੇ ਕਿਨਾਰੇ ਤੇ ਲਿਆਇਆ ਕਿਸ਼ਤੀ ਨੂੰ ਖਿੱਚ ਖਿੱਚ ਕੇ, ਤੇ ਫੱਟੇ ਰੱਖ ਰੱਖ ਥੱਲੇ, ਤੇ ਇਹਨਾਂ ਨੇ ਭਾਈ ਝੰਡੇ ਝੁੰਡੇ ਵੀ ਉੱਪਰ ਲਾਤੇ ਆ। ਸਮੁੰਦਰ ਤੇ ਜਾਣ ਤੋਂ ਪਹਿਲਾਂ ਇਹ ਝੰਡੇ ਝੁੰਡੇ ਕਾਫੀ ਲਾਉਂਦੇ ਗਏ ਆ ਅੱਡੋ ਅੱਡ। ਰੋਕੋ ਰੋਕੋ ਰੋਕੋ, ਬੰਦਾ ਰਗੜ ਦੋਗੇ। ਇਹ ਪਤਾ ਨਹੀਂ ਕੀ ਬੋਲੀ ਜਾਂਦੇ ਆ। ਪਹਿਲਾਂ ਅੱਗੇ ਲੈ ਗਏ ਸੀ, ਹੁਣ ਫੇਰ ਪਿੱਛੇ ਲੈ ਕੇ ਜਾਈ ਜਾਂਦੇ ਆ। ਸੂਰਜ ਜਿਹੜਾ ਆਪਦੇ ਘਰਾਂ ਨੂੰ ਮੁੜ ਗਿਆ, ਤੇ ਜਿਹੜੇ ਬੀਚ ਦੇ ਕਿਨਾਰੇ ਤੇ ਹੋਟਲ ਬਣੇ ਵੇ ਆ, ਉਹਨਾਂ ਦੀਆਂ ਲਾਈਟਾਂ ਜਗੀ ਜਾਂਦੀਆਂ, ਊਂ ਤਾਂ ਹਜੇ ਚਾਨਣੀ ਆ। ਤੇ ਇੱਧਰ ਭਾਈ ਗਰਾਊਂਡ ਤਿਆਰ ਕਰ ਰੱਖਿਆ ਫੁੱਟਬਾਲ ਦਾ। ਚੱਲ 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 ਸੇਵਕਾ, ਚੱਲ ਚੱਲ, ਨਿਕਲ ਗਈ ਨਿਕਲ ਗਈ, ਚੱਲ। ਲੈ ਦਾਣਾ ਆ ਪੂਰਾ ਤੇਜ਼ ਹੈ।
ਪੂਰਾ ਵਧੀਆ ਬਾਈ ਬੀਚ ਦੇ ਕਿਨਾਰੇ ਤੇ ਨਜ਼ਾਰਾ ਲਈ ਜਾਂਦੇ ਆ। ਇੱਧਰਲੇ ਪਾਸੇ ਸਮੁੰਦਰ ਦੀਆਂ ਲਹਿਰਾਂ ਵਗੀ ਜਾਂਦੀਆਂ ਤੇ ਇੱਧਰ ਭਾਈ ਇਹਨਾਂ ਨੇ ਗਰਾਊਂਡ ਬਣਾ ਰੱਖਿਆ ਫੁੱਟਬਾਲ ਦਾ, ਵਧੀਆ ਖੇਡੀ ਜਾਂਦੇ ਆ। ਦਿਨ ਜਿਹਾ ਛਿਪ ਗਿਆ ਸੀ ਆ ਤੇ ਆਪਾਂ ਇੱਧਰ ਬਾਜ਼ਾਰ ਕੰਨੀ ਆ ਗਏ ਆ। ਬਾਜ਼ਾਰ 'ਚ ਇਸ ਟਾਈਮ ਪੂਰੀ ਰੌਣਕ ਹੁੰਦੀ ਹੈ ਤੇ ਸਾਰੀਆਂ ਚੀਜ਼ਾਂ ਭਾਈ ਪੱਥਰ ਤੇ ਕਲਾਕਾਰੀ ਕੀਤੀ ਹੈ ਜਾਂ ਕੋਈ ਲੋਹੇ ਦੀ ਹੈ ਜਾਂ ਚਾਂਦੀ ਦੀ ਹੈ, ਅੱਡੋ ਅੱਡ ਕਲਾਕਾਰੀ ਕੀਤੀ ਵੀ ਹੈ। ਸਾਰੀਆਂ ਜਿਹੜੀਆਂ ਚੀਜ਼ਾਂ ਪਈਆਂ ਤੇ ਉਹ ਅੰਦਰ ਵੀ ਬਾਈ ਦੁਕਾਨ ਦੇ ਕਾਫੀ ਕੁਛ ਰੱਖੀ ਬੈਠਾ ਹੈ। ਤੇ ਇਸ ਟਾਈਮ ਇਸ ਬੀਚ ਦਾ ਭਾਈ ਬਾਜ਼ਾਰ ਹੈ ਜਿਹੜਾ ਜਗਮਗ ਜਗਮਗ ਕਰਦਾ ਹੈ, ਪੂਰੀ ਰੌਣਕ ਰਹਿੰਦੀ ਹੈ ਇਸ ਬਾਜ਼ਾਰ 'ਚ ਤੇ ਕਾਫੀ ਵੱਡੀ ਇਹ ਬੀਚ ਹੈ। ਤੇ ਭਾਈ ਗੋਆ ਸ਼ਹਿਰ ਦੀ ਜਿਹੜੀ ਬੀਚ ਹੈ ਬਹੁਤ ਜ਼ਿਆਦਾ ਮਸ਼ਹੂਰ ਹੈ। ਇੱਧਰ ਵੀ ਭਾਈ ਇਹ ਪੱਥਰ ਨੂੰ ਕੱਟ-ਕੱਟ ਕੇ ਮੂਰਤੀਆਂ ਵਗੈਰਾ ਤੇ ਜਿਵੇਂ ਕੱਛੂ ਕੁੰਮਾ ਹੋਇਆ, ਹਾਥੀ ਹੋਏ, ਇਹ ਸਾਰਾ ਕੁਝ ਬਣਾਇਆ ਹੋਇਆ ਹੈ। ਤੇ ਦੁਕਾਨ ਦੇ ਅੰਦਰ ਵੀ ਬਹੁਤ ਕੁਝ ਪਿਆ ਹੈ। ਸੱਤ ਸੌ ਅੱਸੀ ਰੁਪਏ ਛੋਟਾ ਜਿਹਾ ਕੇਕ ਦਿੱਤਾ ਇੱਥੇ। ਆਪਾਂ ਗੋਆ ਸ਼ਹਿਰ ਤੋਂ ਕਾਫੀ ਸਾਈਡ ਤੇ ਆ ਤੇ ਆਪਾਂ ਇੱਥੇ ਭਾਈ ਘੰਟਾ ਹੋ ਗਿਆ ਘੁੰਮਦੇ ਫਿਰਦੇ ਨੂੰ ਤੇ ਇੱਕ ਬੇਕਰੀ ਮਿਲੀ ਸੀਗੀ ਤੇ ਉਹ ਤੋਂ ਜਿਹੜਾ ਬਿੱਟੂ ਬਾਈ ਨੇ ਇੱਕ ਛੋਟਾ ਜਿਹਾ ਕੇਕ ਫੜੀ ਖੜਾ ਗਾ, ਸੱਤ ਸੌ ਅੱਸੀ ਰੁਪਈਆਂ ਦਾ ਦਿੱਤਾ। ਬਹੁਤ ਮਹਿੰਗਾ ਕੇਕ ਆ ਇੱਥੇ। ਅਸੀਂ ਦੋ ਤਿੰਨ ਦੁਕਾਨਾਂ ਹੋਰ ਵੀ ਘੁੰਮੇ ਫਿਰੇ ਵੀ ਕਿਤੇ ਹੋਰ ਮਿਲ ਜੇ, ਪਰ ਮੁੜ ਘੁੜ ਕੇ ਜਿਹਦੇ ਪੁੱਛਦੇ ਸੀਗੇ, ਕੀ ਕਹਿੰਦੇ ਸੀ ਬਈ ਬਿੱਟੂ?
ਲੋਕ ਘੁੰਮਣ ਘਮਾਉਣ ਵਾਲੇ ਆਉਂਦੇ ਆ ਜ਼ਿਆਦਾ ਤੇ ਮਹਿੰਗਾਈ ਇੱਥੇ ਜ਼ਿਆਦਾ ਹੈਗੀ।
ਹਾਂਜੀ ਹਾਂਜੀ, ਤੇ ਉਹਦੇ ਕਰਕੇ ਆ ਬਾਈ ਪਰਚੀ ਕੱਟ ਕੇ ਦੇ ਦਿੱਤੀ, ਨਾਲ ਦੋ ਮੋਮਬੱਤੀਆਂ ਦਿੱਤੀਆਂ ਬਾਈ ਨੇ।
ਕੁਛ ਇੱਥੇ ਬਾਹਰਲੇ ਲੋਕ ਜ਼ਿਆਦਾ ਆਉਂਦੇ ਹੈਗੇ, ਹਨਾ, ਤਾਂ ਕਰਕੇ ਫਿਰ ਉਹਨਾਂ ਕਰਕੇ ਹੋਰ ਮਹਿੰਗਾਈ ਵੱਧ ਜਾਂਦੀ ਹੈ।
ਹਾਂਜੀ ਹਾਂਜੀ, ਤੇ ਛੋਟਾ ਜਿਹਾ ਕੇਕ ਆ ਸੱਤ ਸੌ ਅੱਸੀ ਰੁਪਈਆਂ ਦਾ। ਇਹ ਤੇ ਪ੍ਰਿੰਟ ਕੱਢ ਕੇ ਦਿੱਤਾ ਬਾਈ ਨੇ ਤੇ ਆਪਣੇ ਤੋਂ ਸਾਢੇ ਸੱਤ ਸੌ ਰੁਪਈਆ ਲਿੱਤਾ ਹੈ। ਤੀਹ ਰੁਪਈਏ ਆਪਾਂ ਨੂੰ ਛੂਟ ਕਰਤੀ। ਤੇ ਆਪਣੇ ਸਾਈਕਲ ਆ ਜਿਹੜੇ ਬੀਚ ਦੇ ਕਿਨਾਰੇ ਤੇ ਲਾਏ ਸੀ ਪਾਰਕਿੰਗ ਦੇ ਵਿੱਚ, ਤੇ ਜਿਹੜਾ ਆਪਾਂ ਨੂੰ ਨਵਾਂ ਸਾਥੀ ਮਿਲਿਆ ਆਲ ਇੰਡੀਆ ਟੂਰ ਵਾਲਾ ਸੋਲੋ ਬਾਈ, ਤੇ ਉਹ ਉੱਥੇ ਬਾਈ ਆਪਣੇ ਸਾਈਕਲਾਂ ਦੀ ਨਿਗਰਾਨੀ ਕੋਲੇ ਬੈਠਾ ਤੇ ਉਹ ਅੱਜ ਆਪਣੇ ਨਾਲ ਹੀ ਉੱਥੇ ਬੀਚ ਦੇ ਕਿਨਾਰੇ ਤੇ ਤੰਬੂ ਲਾਊਗਾ। ਮੂੰਹ ਹਨੇਰਾ ਹੋ ਗਿਆ ਤੇ ਬੀਚ ਦੇ ਆਲੇ ਦੁਆਲੇ ਜਿਹੜੇ ਵੀ ਹੋਟਲ ਬਣੇ ਵੇ ਆ ਜਗਮਗ ਜਗਮਗ ਕਰੀ ਜਾਂਦੇ ਆ। ਅੱਗੇ ਵੀ ਇੱਧਰ ਜਮਾਂ ਕਿਨਾਰੇ ਦੇ ਉੱਤੇ ਬਣੇ ਵੇ ਆ ਹੋਟਲ, ਜਗਮਗ ਜਗਮਗ ਕਰੀ ਜਾਂਦੇ ਆ, ਪੂਰਾ ਰੌਣਕ ਮੇਲਾ ਹੈ। ਚੱਲਦੇ ਆ ਆਪਾਂ ਥੋੜਾ ਜਿਹਾ ਅੱਗੇ ਨੂੰ ਹੋਰ, ਤੇ ਅੱਜ ਆਪਾਂ ਇੱਥੇ ਹੀ ਤੰਬੂ ਲਾਵਾਂਗੇ ਕਿਸੇ ਆਲੇ ਦੁਆਲੇ ਪੁੱਛ ਕੇ। ਇੱਥੇ ਬੀਚ ਦੇ ਕਿਨਾਰੇ ਤੇ ਜਮਾਂ ਮੇਜ਼ ਲੱਗੇ ਤੇ ਕੁਰਸੀਆਂ ਲੱਗੀਆਂ ਹੋਈਆਂ ਤੇ ਮੇਜ਼ਾਂ ਦੇ ਉੱਤੇ ਇੱਕ ਇੱਕ ਮੋਮਬੱਤੀ ਪਈ ਆ। ਜਿੱਥੋਂ ਤੱਕ ਨਿਗਾਹ ਜਾਊਗੀ ਉੱਥੋਂ ਤੱਕ ਮੇਜ਼ ਕੁਰਸੀਆਂ ਵਿਖੀ ਜਾਂਦੀਆਂ। ਬੜੀ ਚਹਿਲ ਪਹਿਲ ਤੇ ਰੌਣਕ ਹੈ ਬੀਚ ਦੇ ਉੱਤੇ। ਤੇ ਇੱਕ ਗੋਆ ਸ਼ਹਿਰ ਦੀ ਇਹ ਬਹੁਤ ਜ਼ਿਆਦਾ ਮਸ਼ਹੂਰ ਬੀਚ ਹੈ ਜਿਹਦੇ ਉੱਤੇ ਰਾਤ ਨੂੰ ਦੋ ਤਿੰਨ ਵਜੇ ਤੱਕ ਚਹਿਲ ਪਹਿਲ ਰਹਿੰਦੀ ਤੇ ਐਵੇਂ ਭਾਈ ਇਹ ਹੋਟਲਾਂ ਦੇ ਉੱਤੇ ਮਿਊਜ਼ਿਕ ਵਗੈਰਾ ਚੱਲਦਾ ਰਹਿੰਦਾ ਤੇ ਇੱਥੇ ਭਾਈ ਵਿਦੇਸ਼ਾਂ ਤੋਂ ਤੇ ਆਪਣੇ ਭਾਰਤ ਤੋਂ ਲੋਕ ਘੁੰਮਣ ਆਉਂਦੇ ਤੇ ਰਾਤ ਨੂੰ ਇੱਥੇ ਭਾਈ ਆਪਦਾ ਖਾਣਾ ਪੀਣਾ ਕਰਦੇ ਆ।
ਤੇ ਆਪਾਂ ਵੀ ਇੱਥੇ ਦੇਖ ਕੇ ਕੋਈ ਟਿਕਾਣਾ ਆ ਤੇ ਇੱਥੇ ਭਾਈ ਤੰਬੂ ਗੱਡਦੇ ਆ। ਜਿਵੇਂ ਸਾਰਿਆਂ ਨੂੰ ਪਤਾ ਹੀ ਸੀ ਕਿ ਅੱਜ ਆਪਣਾ ਜਨਮ ਦਿਨ ਸੀਗਾ। ਅੱਜ ਆਪਾਂ ਪੂਰੇ ਤੇਈ ਸਾਲਾਂ ਦੇ ਹੋ ਗਏ ਆ ਤੇ ਚੌਵੀਵਾਂ ਸਾਲ ਲੱਗ ਗਿਆ ਅੱਜ ਆਪਾਂ ਨੂੰ ਉੱਨੀ ਨਵੰਬਰ ਨੂੰ। ਤੇ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ, ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ। ਤੇ ਸਾਰਿਆਂ ਨਾਲੋਂ ਵੱਡਾ ਤਾਂ ਆਪਣੇ ਮਾਂ ਪਿਓ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਾਂ ਨੂੰ ਦੁਨੀਆ ਦਿਖਾਈ। ਤੇ ਦੂਜੀ ਗੱਲ, ਆਪਾਂ ਨੂੰ ਭਾਈ ਸੱਤ ਮਹੀਨੇ ਹੋ ਗਏ ਘਰੋਂ ਬਾਹਰ ਘੁੰਮਦੇ ਫਿਰਦਿਆਂ ਨੂੰ ਤੇ ਉਹਨਾਂ ਨੇ ਇਜਾਜ਼ਤ ਦਿੱਤੀ। ਉਹਨਾਂ ਦੀ ਇਜਾਜ਼ਤ ਤੇ ਆਪਾਂ ਆਲ ਇੰਡੀਆ ਟੂਰ ਹੈ ਜਿਹੜਾ ਕਰੀ ਜਾਂਦੇ ਹਾਂ। ਜੇ ਉਹਨਾਂ ਦੀ ਇਜਾਜ਼ਤ ਨਾ ਹੁੰਦੀ ਤੇ ਆਪਾਂ ਇੱਥੋਂ ਤੱਕ ਨਾ ਆਪ ਦੇਖ ਸਕਦੇ ਸੀ, ਨਾ ਤੁਹਾਡੇ ਨਾਲ ਸਾਂਝਾ ਕਰ ਸਕਦੇ ਸੀ। ਸਾਰਿਆਂ ਨਾਲੋਂ ਪਹਿਲਾਂ ਤਾਂ ਮੰਮੀ ਡੈਡੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇੰਨੀ ਇਜਾਜ਼ਤ ਦਿੱਤੀ ਤੇ ਆਪਣੇ ਬਿੱਟੂ ਬਾਈ, ਹਰਪਾਲ ਬਾਈ, ਜਿਹੜਾ ਨੀਸ਼ੂ ਬਾਈ ਘਰੇ ਜਾ ਵੜਿਆ, ਉਹਨਾਂ ਦੇ ਨਾਲ ਘੁੰਮਣ ਵਾਸਤੇ ਤੇ ਇੱਥੋਂ ਤੱਕ ਦੁਨੀਆਦਾਰੀ ਦੇਖਣ ਵਾਸਤੇ ਆਪਾਂ ਨੂੰ ਇਜਾਜ਼ਤ ਦਿੱਤੀ। ਦੂਜਾ ਤਹਿ ਦਿਲ ਤੋਂ ਧੰਨਵਾਦ ਕਰਦੇ ਆਪਣੀਆਂ ਪੰਜਾਬ ਦੀਆਂ ਜਿਹੜੀਆਂ ਸੰਗਤਾਂ ਆਪਾਂ ਨੂੰ ਦੇਖਦੀਆਂ, ਜਿਹੜੀਆਂ ਨਹੀਂ ਦੇਖਦੀਆਂ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਜਿਨ੍ਹਾਂ ਨੇ ਆਪਾਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਤੇ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਆਪਾਂ ਜਦੋਂ ਦਾ ਸਫ਼ਰ ਕਰਨ ਲੱਗੇ ਹਾਂ, ਉਦੋਂ ਦਾ ਆਪਣਾ ਪੰਜਾਬ ਦੀਆਂ ਸੰਗਤਾਂ ਨੇ ਜਿਹੜੀਆਂ ਵਿਦੇਸ਼ਾਂ 'ਚ ਬੈਠੀਆਂ, ਇੱਥੇ ਬੈਠੀਆਂ, ਉਹਨਾਂ ਨੇ ਆਪਾਂ ਨੂੰ ਬਹੁਤ ਜ਼ਿਆਦਾ ਸਾਥ ਦਿੱਤਾ। ਤੇ ਅੱਜ ਆਪਾਂ ਸੁਣਦੇ ਹੁੰਦੇ ਸੀ ਵੀ ਗੋਆ ਸ਼ਹਿਰ ਹੈ ਇੱਕ ਬੀਚਾਂ ਦਾ ਸ਼ਹਿਰ ਬੋਲਿਆ ਜਾਂਦਾ, ਜਿੱਥੇ ਸਮੁੰਦਰ ਦੇ ਉੱਤੇ ਬਹੁਤ ਸੋਹਣੀਆਂ ਸੋਹਣੀਆਂ ਬੀਚਾਂ। ਤੇ ਉੱਥੇ ਅੱਜ ਆਪਣਾ ਤੇਈ ਸਾਲ ਪੂਰੇ ਹੋ ਕੇ ਚੌਵੀ ਸਾਲ ਆਪਾਂ ਨੂੰ ਲੱਗ ਗਿਆ ਅੱਜ ਉੱਨੀ ਨਵੰਬਰ ਨੂੰ, ਉਹਦਾ ਆਪਾਂ ਜਨਮ ਦਿਨ ਮਨਾਈ ਜਾਂਦੇ ਹਾਂ। ਤੇ ਬਹੁਤ ਖੁਸ਼ੀ ਹੈ, ਇੱਕ ਵੱਖ ਜਿਹੀ ਜਗ੍ਹਾ ਤੇ ਚੌਵੀਵਾਂ ਆਪਣਾ ਜਨਮ ਦਿਨ ਆ ਜਿਹੜਾ ਮਨੀ ਜਾਂਦਾ। ਤੇ ਆਪਾਂ ਹੁਣ ਕੇਕ ਕੱਟਣ ਲੱਗੇ ਹਾਂ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜਿਨ੍ਹਾਂ ਦਾ ਰਿਪਲਾਈ ਨਹੀਂ ਹੋਇਆ ਉਹਨਾਂ ਤੋਂ ਮਾਫੀ ਹੈ ਤੇ ਜਿਨ੍ਹਾਂ ਦਾ ਰਿਪਲਾਈ ਹੋ ਗਿਆ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਭਾਈ।
Happy birthday Sandeep ਭਈਆ।
Thank you, thank you, thank you.
Happy birthday ਭਾਈ, ਜਨਮ ਦਿਨ ਦੀਆਂ
Happy birthday ਜੀ, ਹੈਪੀ ਬਰਥਡੇ।
ਬਹੁਤ ਬਹੁਤ।
ਬਹੁਤ ਬਹੁਤ ਵਧਾਈਆਂ ਭਾਈ ਸੰਦੀਪ, ਤੈਨੂੰ ਤਰੱਕੀਆਂ ਕਰੇ।
ਜਨਮ ਦਿਨ ਦੀਆਂ ਬਹੁਤ ਮੁਬਾਰਕਾਂ ਜੀ ਆਪਣੇ ਭਰਾ ਨੂੰ।
Mom, no, no, mom can't travel now because of uh, current problem.
ਲੈ ਭਾਈ ਮੜਿਆ
She had come when we had done the opening uh, two thousand and
ਚਮਚਾ ਜਿਹਾ ਨਾ ਖਾ ਜੀ ਵਿੱਕੀ।
cycle ਆਪਾਂ ਇੱਧਰ ਪਾਰਕਿੰਗ 'ਚ ਖੜਾਤੇ ਤੇ ਇੱਥੇ ਤਾਲਾ ਲਾ ਕੇ ਤਿੰਨੇ ਸਾਈਕਲ ਜੋੜ ਕੇ ਖੜਾ ਦਾਂਗੇ। ਤੇ ਇੱਧਰ ਆਪਾਂ ਬੀਚ ਨੂੰ ਜਾਂਦੇ ਹਾਂ ਜਦੋਂ ਰਾਹ ਆਉਂਦਾ ਥੱਲੇ ਨੂੰ ਸਮੁੰਦਰ ਦੇ ਕਿਨਾਰੇ, ਤੇ ਅੱਗੇ ਮਛੁਆਰਿਆਂ ਦੀ ਸਾਰੀਆਂ ਕਿਸ਼ਤੀਆਂ ਖੜੀਆਂ ਹੋਈਆਂ ਤੇ ਪਿੱਛੇ ਆਪਾਂ ਆਪਦਾ ਤੰਬੂ ਕੱਢ ਲਿਆ। ਇੱਥੇ ਉੱਚੀ ਜਗ੍ਹਾ ਤੇ ਆਪਾਂ ਆਪਦਾ ਤੰਬੂ ਕੱਢ ਲਿਆ ਤੇ ਇੱਥੇ ਅੱਜ ਦੀ ਰਾਤ ਆਪਣੀ ਬਤੀਤ ਹੋਊਗੀ। ਆਪਾਂ ਪੁੱਛਿਆ ਸੀ ਉਹ ਬਾਈ ਹੋਟਲ ਵਾਲੇ ਤੋਂ, ਸਾਹਮਣੇ ਜਿਹੜਾ ਹੋਟਲ ਆ ਉੱਥੋਂ ਪੁੱਛਿਆ ਸੀਗਾ ਇੱਥੇ ਪਾਣੀ ਪੂਣੀ ਨਹੀਂ ਆਉਂਦਾ, ਕਹਿੰਦਾ ਨਹੀਂ ਬਾਈ। ਉਹਨਾਂ ਨੇ ਉੱਥੇ ਅੱਗੇ ਤੋਂ ਵੀ ਉਹ ਜਿੱਥੇ ਤੱਕ ਕਿਸ਼ਤੀਆਂ ਦਿਖੀ ਜਾਂਦੀਆਂ ਉਦੋਂ ਅੱਗੇ ਤੱਕ ਵੀ ਉਹਨਾਂ ਨੇ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦਿਖਾਇਆ, ਉੱਥੋਂ ਤੱਕ ਉਹਨਾਂ ਨੇ ਮੇਚ ਲਾ ਰੱਖਿਆ ਤੇ ਆਸੇ-ਪਾਸੇ ਕੁਰਸੀਆਂ ਲਾ ਕੇ ਤੇ ਉਹਨਾਂ ਦੇ ਉੱਤੇ ਮੋਮਬੱਤੀਆਂ ਰੱਖੀਆਂ ਹੋਈਆਂ। ਤੇ ਖਾਣ ਪੀਣ ਨੂੰ ਜਿਹੜਾ ਬਾਹਰੋਂ ਘੁੰਮਣ ਘਾਮਣ ਆਉਂਦੇ ਤੇ ਉਹ ਭਾਈ ਇੱਥੇ ਆਪਦਾ ਖਾਣਾ ਪੀਣਾ ਕਰਦੇ ਸ਼ਾਮ ਦਾ। ਉਹ ਤੋਂ ਆਪਾਂ ਉੱਚੀ ਜਗ੍ਹਾ ਤੇ ਹੀ ਆਪਦਾ ਭਾਈ ਤੰਬੂ ਲਾਇਆ। ਸਾਹਮਣੇ ਆਪਣੇ ਸਾਈਕਲ ਖੜੇ ਆ ਤੇ ਉਹਦੇ ਥੱਲੇ ਹੀ ਸਾਈਡ ਤੇ ਆਪਾਂ ਤੰਬੂ ਲਾਤਾ।
ਤੇ ਸਾਹਮਣੇ ਭਾਈ ਮਛੁਆਰੇ ਜਿਹੜੇ ਆਪਦੇ ਜਾਲ ਖਿੱਚੀ ਜਾਂਦੇ ਆ, ਉਹ ਵੀ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਈਏ ਕਿਵੇਂ ਆਪਦੇ ਮਛੁਆਰੇ ਜਾਲ ਨੂੰ ਖਿੱਚਦੇ ਰਾਤ ਨੂੰ, ਜਿਹੜੇ ਇਹਨਾਂ ਨੇ ਜਾਲ ਪਾਏ ਹੁੰਦੇ ਆ। ਤੇ ਕਿਹੜੇ ਲੋਟ ਹੁਣ ਇਹ ਭਾਈ ਸਮੁੰਦਰ ਦੇ ਵਿੱਚ ਜਾਲ ਸਿੱਟ ਕੇ ਤੇ ਮੱਛੀਆਂ ਫੜੀ ਜਾਂਦੇ ਆ। ਆਹ ਦੇਖੋ ਲੱਗੇ ਪਏ ਆ। ਆ ਇੱਧਰ ਵੀ ਜਾਲ ਇਕੱਠਾ ਕਰ ਲਿਆ ਤੇ ਇੱਧਰ ਭਾਈ ਹੌਲੀ ਹੌਲੀ ਇਹਨਾਂ ਨੇ ਐਵੇਂ ਉੱਪਰ ਦੀ ਇੱਧਰੋਂ ਸਟਾਰਟ ਕੀਤਾ ਤੇ ਐਵੇਂ ਭਾਈ ਉੱਪਰ ਦੀ ਘੁਮਾ ਕੇ ਤੇ ਉੱਧਰ ਵੀ ਲੱਗੇ ਪਏ ਹੋਣਗੇ, ਐਵੇਂ ਹੌਲੀ ਹੌਲੀ ਇੱਧਰ ਨੂੰ ਬਾਹਰ ਨੂੰ ਖਿੱਚੀ ਜਾਂਦੇ ਆ। ਉਹ ਇੱਕ ਵਿੱਚ ਇਹਨਾਂ ਦੀ ਕਿਸ਼ਤੀ ਫਿਰਦੀ ਆ, ਉਹ ਲਾਈਟਾਂ ਮਾਰੀ ਜਾਂਦੀ ਆ ਸਮੁੰਦਰ ਦੇ ਵਿੱਚ। ਹਜੇ ਵੀ ਬੀਚਾਂ ਦੇ ਉੱਤੇ ਟਾਵਾਂ ਟੱਲਾ ਜਿਹੜਾ ਨਹਾਈ ਜਾਂਦਾ। ਤੇ ਇੱਧਰ ਭਾਈ ਆਪਦਾ ਇਹ ਜਿਹੜੇ ਨਾਲ ਰੋਜੀ ਰੋਟੀ ਚੱਲਦੀ ਆ, ਉਹ ਕੰਮ ਕਰੀ ਜਾਂਦੇ ਆ। ਕੱਲ੍ਹ ਨੂੰ ਆਪਾਂ ਨਾਰਥ ਗੋਆ ਦੇ ਵਿੱਚ ਜਾ ਵੜਾਂਗੇ, ਅੱਜ ਆਪਾਂ ਸਾਊਥ ਗੋਆ ਦੇ ਬਾਰਡਰ ਤੇ ਬੈਠੇ ਆਂ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਵਧਦੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਸਵੇਰ ਨਾਲ, ਨਵੇਂ ਸਫ਼ਰਾਂ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।